ਪੰਜਾਬ ਪੁਲਿਸ ਦੇ DIG Harcharan Singh Bhullar ਦੀਆਂ ਮੁਸ਼ਕਲਾਂ ਵੱਧ ਚੁੱਕੀਆਂ, ਕੇਸ ਤੇ ਕੇਸ ਦਰਜ ਕੀਤਾ ਜਾ ਰਿਹਾ। ਉਧਰ ਕਿਸੇ ਵੇਲੇ ਵੀ ਸੀਬੀਆਈ ਜਿਹੜੇ ਹਰਚਰਨ ਸਿੰਘ ਭੁੱਲਰ ਦੇ ਵੱਖ-ਵੱਖ ਬੈਂਕਾਂ ਦੇ ਵਿੱਚ ਲਾਕਰ ਨੇ, ਉਹ ਵੀ ਖੋਲ੍ਹ ਸਕਦੀ ਆ ਤੇ ਕੁਝ ਅਫਸਰਾਂ ਤੇ ਕੁਝ ਪਰਿਵਾਰਕ ਮੈਂਬਰਾਂ ਨੂੰ ਵੀ ਨੋਟਿਸ ਹੋ ਸਕਦੇ ਨੇ। ਪਰ ਇਸੇ ਦੌਰਾਨ ਇੱਕ ਖਬਰ ਸਾਹਮਣੇ ਆਈ ਹੈ ਕਿ ਹਰਚਰਨ ਸਿੰਘ ਭੁੱਲਰ, ਜੋ 2009 ਬੈਚ ਦੇ ਆਈਪੀਐਸ ਆਫੀਸਰ ਨੇ, ਉਹਨਾਂ ਦੀ ਕਾਗਜ਼ਾਂ ਦੇ ਵਿੱਚ ਜਿਹੜੀ ਆ 16 ਕਰੋੜ ਰੁਪਏ ਦੀ ਜਾਇਦਾਦ ਜਾਂ ਅਚਲ ਜਾਇਦਾਦ ਆ, ਕਿਉਂਕਿ ਜਿਹੜੇ ਆਫੀਸਰ ਹੁੰਦੇ ਨੇ ਉਹਨਾਂ ਨੂੰ ਹਰ ਸਾਲ ਆਪਣੀ ਜਾਇਦਾਦ ਦਾ ਵੇਰਵਾ ਦੇਣਾ ਹੁੰਦਾ ਤੇ ਵੇਰਵੇ ਦੇ ਮੁਤਾਬਕ ਹਰਚਰਨ ਸਿੰਘ ਭੁੱਲਰ ਹੋਣਾਂ ਦੀ 16 ਕਰੋੜ ਦੀ ਜਾਇਦਾਦ ਬਣਦੀ ਆ, ਜੋ ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰਾਲੇ ਨੂੰ ਦਿੱਤੀ ਆ। ਤੇ ਇਸੇ ਦੌਰਾਨ ਇਹ ਵੀ ਖਬਰ ਆ ਕਿ ਹਰਚਰਨ ਸਿੰਘ ਭੁੱਲਰ ਸਮੇਤ ਉਹਦੇ ਟੱਬਰ ਦੀ ਜਿਹੜੀ ਕਮਾਈ ਆ, ਉਹ ਸਾਲਾਨਾ 38 ਲੱਖ ਰੁਪਏ ਨੇ। ਹੁਣ ਸਭ ਤੋਂ ਵੱਡੀ ਗੱਲ ਖਬਰ ਹੈ ਕਿ ਸੀਬੀਆਈ ਨੇ ਪੰਜਾਬ ਪੁਲਿਸ ਦੇ DIG Harcharan Singh Bhullar ਹੋਣਾਂ ਨੂੰ, ਜੋ ਹੁਣ ਮੁਅੱਤਲੀ ਦੇ ਅਧੀਨ ਆ, 16 ਅਕਤੂਬਰ ਨੂੰ ਉਹਨਾਂ ਨੂੰ ਦਫ਼ਤਰੋਂ ਗ੍ਰਿਫਤਾਰ ਕੀਤਾ ਸੀ। 11 ਵਜੇ ਦਾ ਸਮਾਂ ਸੀ, ਸ਼ਾਮ ਦੇ 8 ਵਜੇ ਉਹਦੀ ਜਿਹੜੀ ਆ ਗ੍ਰਿਫਤਾਰੀ ਪਾ ਦਿੱਤੀ। ਇਸ ਦੌਰਾਨ ਉਹਨਾਂ ਦੇ ਜਿਹੜੇ ਸਮਰਾਲਾ ਦੇ ਨੇੜੇ ਇੱਕ ਫਾਰਮ ਹਾਊਸ ਆ, ਉੱਥੇ ਵੀ ਛਾਪਾ ਮਾਰਿਆ ਗਿਆ ਸੀ। ਜੋ ਹਰਚਰਨ ਸਿੰਘ ਭੁੱਲਰ ਦੇ ਚੰਡੀਗੜ੍ਹ ਸਥਿਤ ਸੈਕਟਰ 40 ਚ ਕੋਠੀ ਆ, ਉਹਦੇ ਵਿੱਚ 7.5 ਕਰੋੜ ਰੁਪਈਆ ਮਿਲਿਆ ਸੀ, 2.5 ਕਿਲੋ ਸੋਨਾ ਮਿਲਿਆ ਸੀ, 26, 27, 28 ਜਿਹੜੀਆਂ ਲਗਜ਼ਰੀ ਘੜੀਆਂ, ਦੋ ਲਗਜ਼ਰੀ ਗੱਡੀਆਂ ਸਮੇਤ ਕਾਰਤੂਸ ਤੇ ਹਥਿਆਰ ਵੀ ਮਿਲੇ ਸੀ। ਇਸੇ ਤਰ੍ਹਾਂ ਫਾਰਮ ਹਾਊਸ ਦੇ ਵਿੱਚ ਜਿਹੜਾ ਸਮਰਾਲੇ ਲਾਗੇ, ਉੱਥੇ 2.5 ਲੱਖ ਦੀ ਸ਼ਰਾਬ, 5.5-6 ਲੱਖ ਰੁਪਈਆ ਨਗਦ ਤੇ ਹੋਰ ਕੁਝ ਵੀ ਸਮਾਨ ਮਿਲਿਆ ਸੀ। ਹਰਚਰਨ ਸਿੰਘ ਭੁੱਲਰ ਜਿਹੜੇ ਇਸ ਸਮੇਂ ਬੁੜੈਲ ਜੇਲ੍ਹ ਦੇ ਵਿੱਚ ਨੇ, ਜੁਡੀਸ਼ੀਅਲ ਰਿਮਾਂਡ 14 ਦਿਨਾਂ ਦਾ, 31 ਅਕਤੂਬਰ ਨੂੰ ਉਹ ਜੁਡੀਸ਼ੀਅਲ ਰਿਮਾਂਡ ਖਤਮ ਹੋ ਜਾਏਗਾ। ਲੇਕਿਨ ਜਿਹੜੇ ਆਈਪੀਐਸ, ਆਈਏਐਸ ਆਫੀਸਰ ਨੇ, ਇਹਨਾਂ ਨੂੰ ਆਪਣਾ ਵੇਰਵਾ ਦੱਸਣਾ ਪੈਂਦਾ ਕਿ ਉਹਨਾਂ ਦੀ ਪਿਛਲੇ ਸਾਲ ਕੀ ਅਚਲ ਜਾਇਦਾਦ ਸੀ ਤੇ ਹੁਣ ਜਿਹੜੇ ਉਹਨਾਂ ਨੇ ਭਾਰਤੀ ਗ੍ਰਹਿ ਮੰਤਰਾਲੇ ਨੂੰ ਜਿਹੜੀ ਦਸਤਾਵੇਜ਼ ਦਿੱਤੇ ਨੇ, ਉਹਨਾਂ ਦੇ ਮੁਤਾਬਕ ਜਿਹੜੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਉੱਥੇ ਜਿਹੜੀਆਂ ਜਾਇਦਾਦਾਂ ਦੀ ਗਿਣਤੀ 8 ਆ, ਲੇਕਿਨ ਸੀਬੀਆਈ ਨੇ ਜਿਹੜਾ ਕੋਰਟ ਦੇ ਵਿੱਚ ਦਾਖਲ ਕੀਤੀ ਸੀ ਰਿਪੋਰਟ, ਉਹਦੇ 'ਚ ਉਹਨਾਂ ਕਿਹਾ ਸੀ ਕਿ ਹਰਚਰਨ ਸਿੰਘ ਭੁੱਲਰ ਦੀ ਰਿਹਾਇਸ਼ ਤੋਂ 7.5 ਕਰੋੜ ਦੀ ਨਕਦੀ, 2.5 ਕਿਲੋ ਸੋਨਾ, 24 ਲਗਜ਼ਰੀ ਘੜੀਆਂ ਤੋਂ ਇਲਾਵਾ 50 ਦੇ ਕਰੀਬ ਸੰਪਤੀਆਂ ਦੇ ਦਸਤਾਵੇਜ਼ ਹਾਸਲ ਹੋਏ ਸੀ, ਜਿਨ੍ਹਾਂ ਵਿੱਚ ਕਈ ਬੇਨਾਮੀ ਪ੍ਰਾਪਰਟੀਆਂ ਵੀ ਦੱਸੀਆਂ ਗਈਆਂ ਨੇ, ਉਹ ਵੀ ਕਾਗਜ਼ ਮਿਲੇ ਨੇ। ਹਰਚਰਨ ਸਿੰਘ ਭੁੱਲਰ ਦੀ ਰਿਹਾਇਸ਼ ਆਦਿ ਤੋਂ ਸ਼ਰਾਬ ਮਿਲਣ ਦੇ ਮਾਮਲੇ 'ਚ ਆਬਕਾਰੀ ਐਕਟ ਤਹਿਤ ਇੱਕ ਵੱਖਰਾ ਖੰਨਾ ਪੁਲਿਸ ਨੇ ਮੁਕੱਦਮਾ ਦਰਜ ਕੀਤਾ। ਸੀਬੀਆਈ ਤਰਫੋਂ ਹੁਣ ਹਰਚਰਨ ਸਿੰਘ ਭੁੱਲਰ ਦੇ ਘਰੋਂ ਮਿਲੀ ਨਕਦੀ ਅਤੇ ਪ੍ਰਾਪਰਟੀ ਦੀ ਛਾਣਬੀਣ ਵੀ ਕੀਤੀ ਜਾ ਰਹੀ ਹੈ ਤੇ ਉਸ ਦੀ ਕੁੱਲ ਆਮਦਨੀ ਤੇ ਖਰਚੇ ਦਾ ਵੀ ਮੁਲਾਂਕਣ ਕੀਤਾ ਜਾ ਰਿਹਾ। ਉਸ ਮਗਰੋਂ 2009 ਬੈਚ ਦੇ ਆਈਪੀਐਸ ਅਫਸਰ ਹਰਚਰਨ ਸਿੰਘ ਭੁੱਲਰ ਖਿਲਾਫ ਜਿਹੜੇ ਨੇ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਨਵੇਂ ਕੇਸ ਦਾ ਵੀ ਮੁੱਢ ਬੱਝ ਚੁੱਕਾ। DIG Harcharan Singh Bhullar ਨੇ ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਕੋਲ ਜਿਹੜੀ 1 ਜਨਵਰੀ 2025 ਦੀ ਪ੍ਰਾਪਰਟੀ ਰਿਟਰਨ ਭਰੀ ਸੀ, ਉਸ ਮੁਤਾਬਕ ਹਰਚਰਨ ਸਿੰਘ ਭੁੱਲਰ ਕੋਲ 8 ਜਾਇਦਾਦਾਂ ਹਨ, ਜਿਨ੍ਹਾਂ ਦਾ ਖੁਲਾਸਾ ਖੁਦ ਡੀਆਈਜੀ ਨੇ ਗ੍ਰਹਿ ਮੰਤਰਾਲੇ ਨੂੰ ਦਿੱਤਾ ਹੈ। ਰਿਟਰਨ ਦੀ ਕਾਪੀ ਅਨੁਸਾਰ DIG Harcharan Singh Bhullar ਦੀ ਪ੍ਰਤੀ ਮਹੀਨਾ ਮੌਜੂਦਾ ਬੇਸਿਕ ਤਨਖਾਹ 2,16,600 ਰੁਪਏ ਨੇ, ਜੋ ਕਿ 58% ਡੀਏ ਦੇ ਨਾਲ 3.20 ਲੱਖ ਰੁਪਏ ਦੇ ਕਰੀਬ ਪ੍ਰਤੀ ਮਹੀਨਾ ਹੋ ਜਾਂਦੀ ਹੈ। ਤਨਖਾਹ ਚੋਂ ਕਰੀਬ 30% ਹਿੱਸਾ ਆਮਦਨ ਟੈਕਸ ਦੇ ਵਿੱਚ ਚਲਾ ਜਾਂਦਾ ਤੇ ਆਮਦਨ ਕਰ ਦੇਣ ਮਗਰੋਂ ਸਾਲਾਨਾ ਤਨਖਾਹ ਕਰੀਬ 27 ਲੱਖ ਰੁਪਏ ਬਣਦੀ ਹੈ। ਡੀਆਈਜੀ ਨੇ ਬਾਕੀ ਸਰੋਤਾਂ ਤੋਂ ਸਾਲਾਨਾ ਆਮਦਨ 11.14 ਲੱਖ ਰੁਪਏ ਹੋਣ ਦੀ ਜਾਣਕਾਰੀ ਵੀ ਨਸ਼ਰ ਕੀਤੀ ਹੈ। ਇਸ ਤਰੀਕੇ ਨਾਲ ਕੁੱਲ ਆਮਦਨ ਜਿਹੜੀ ਕਰੀਬ ਆ, ਉਹ ਸਾਲਾਨਾ 38.5 ਲੱਖ ਰੁਪਏ ਬਣਦੀ ਹੈ। ਉਧਰ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਦੀ ਰਿਹਾਇਸ਼ ਆਦਿ ਤੋਂ ਜੋ 7.5 ਕਰੋੜ ਦੀ ਨਕਦੀ ਵੀ ਫੜੀ ਹੈ। ਪ੍ਰਾਪਰਟੀ ਅਨੁਸਾਰ ਜਿਹੜੀ ਉਹਨਾਂ ਨੇ ਪ੍ਰਾਪਰਟੀ ਰਿਟਰਨ ਭਰੀ, ਉਹਦੇ ਅਨੁਸਾਰ ਹਰਚਰਨ ਸਿੰਘ ਭੁੱਲਰ ਕੋਲ ਜਲੰਧਰ ਦੇ ਕੋਟ ਕਲਾਂ ਵਿੱਚ 6 ਕਨਾਲ ਦਾ ਫਾਰਮ ਹਾਊਸ ਹੈ, ਜਿਸ ਦੀ ਉਹਨਾਂ ਨੇ ਪ੍ਰਾਪਰਟੀ ਰਿਟਰਨ ਦੇ ਵਿੱਚ ਬਾਜ਼ਾਰੀ ਕੀਮਤ 2 ਕਰੋੜ ਰੁਪਏ ਦੱਸੀ ਹੈ। ਇਹ ਸੰਪਤੀ ਉਹਨਾਂ ਨੇ ਆਪਣੇ ਪਿਤਾ ਮੈਲ ਸਿੰਘ ਭੁੱਲਰ ਤੋਂ 6 ਅਗਸਤ 1993 ਚ ਉਹਨਾਂ ਨੂੰ ਵਿਰਾਸਤ ਵਿੱਚ ਮਿਲੀ ਸੀ। ਚੰਡੀਗੜ੍ਹ ਦੇ ਸੈਕਟਰ 39 ਚ ਸਾਲ 1999 ਚ ਖਰੀਦੇ ਗਏ ਫਲੈਟ ਦੀ ਮੌਜੂਦਾ ਕੀਮਤ ਕਰੀਬ 1.5 ਕਰੋੜ ਰੁਪਏ ਹੈ ਅਤੇ ਇਹ ਫਲੈਟ ਪਰਿਵਾਰ ਨੇ 1999 ਵਿੱਚ 6 ਲੱਖ ਰੁਪਏ ਦੇ ਵਿੱਚ ਖਰੀਦਿਆ ਸੀ। ਲੁਧਿਆਣਾ ਦੇ ਪਿੰਡ ਇਆਲੀ ਖੁਰਦ ਵਿਚਲੀ 3 ਕਨਾਲ 18 ਮਰਲੇ ਜ਼ਮੀਨ ਦੀ ਕੀਮਤ 2.10 ਕਰੋੜ ਰੁਪਏ ਹੈ, ਜੋ ਕਿ ਹਰਚਰਨ ਸਿੰਘ ਭੁੱਲਰ ਨੇ ਸਾਲ 2005 ਦੇ ਵਿੱਚ 7.35 ਲੱਖ ਰੁਪਏ ਦੇ ਵਿੱਚ ਖਰੀਦੀ ਸੀ। ਮੋਹਾਲੀ ਦੇ ਸੈਕਟਰ 90 ਚ ਚੰਡੀਗੜ੍ਹ ਓਵਰਸੀਜ਼ ਕੋਆਪਰੇਟਿਵ ਸੁਸਾਇਟੀ 'ਚ ਸਾਲ 2005 ਦੇ ਵਿੱਚ ਉਹਨਾਂ ਨੇ 20 ਲੱਖ ਰੁਪਏ ਦਾ ਫਲੈਟ ਖਰੀਦਿਆ ਸੀ, ਜਿਸ ਦੀ ਬਾਜ਼ਾਰੀ ਕੀਮਤ ਉਹਨਾਂ ਨੇ ਪ੍ਰਾਪਰਟੀ ਰਿਟਰਨ ਦੇ ਵਿੱਚ ਨਹੀਂ ਦੱਸੀ। ਇਸ ਫਲੈਟ ਦਾ ਹਾਲੇ ਕਬਜ਼ਾ ਨਹੀਂ ਮਿਲਿਆ, ਕਿਉਂਕਿ ਜ਼ਿਲ੍ਹਾ ਖਪਤਕਾਰ ਫੋਰਮ ਦੇ ਵਿੱਚ ਕੇਸ ਦਾ ਜਿਹੜੀ ਆ ਕਾਰਵਾਈ ਚੱਲ ਰਹੀ ਹੈ। ਹਰਚਰਨ ਸਿੰਘ ਭੁੱਲਰ ਦੀ ਰਿਟਰਨ ਅਨੁਸਾਰ ਚੰਡੀਗੜ੍ਹ ਦੇ ਸੈਕਟਰ 44 ਬੀ ਵਿਚਲੀ 528 ਗਜ ਦੀ ਕੋਠੀ ਦੀ ਮੌਜੂਦਾ ਕੀਮਤ 5 ਕਰੋੜ ਦੱਸੀ ਗਈ ਹੈ, ਜੋ ਕਿ ਸਾਲ 2008 ਦੇ ਵਿੱਚ ਹਰਚਰਨ ਸਿੰਘ ਭੁੱਲਰ ਹੋਣਾਂ ਨੇ 1.32 ਕਰੋੜ ਰੁਪਏ ਦੇ ਵਿੱਚ ਖਰੀਦੀ ਸੀ। ਇਸੇ ਤਰ੍ਹਾਂ ਕਪੂਰਥਲਾ ਦੇ ਪਿੰਡ ਖਜਰੂਲਾ ਵਿੱਚ 5 ਕਨਾਲ ਜ਼ਮੀਨ ਤਬਾਦਲੇ 'ਚ 2014 ਵਿੱਚ ਮਿਲੀ, ਜਿਸ ਦੀ ਮੌਜੂਦਾ ਕੀਮਤ 60 ਲੱਖ ਰੁਪਏ ਦੱਸੀ ਗਈ ਹੈ। ਲੁਧਿਆਣਾ ਜ਼ਿਲ੍ਹੇ ਦੇ ਪਿੰਡ ਮੰਡ ਸ਼ਹਿਰੀਆ ਵਿੱਚ ਵੀ ਕਰੀਬ 15 ਏਕੜ ਜ਼ਮੀਨ ਤਬਾਦਲੇ ਰਾਹੀਂ ਦੀ ਜਿਹੜੀ ਆ ਮੌਜੂਦਾ ਕੀਮਤ 3 ਕਰੋੜ ਰੁਪਏ ਦੱਸੀ ਗਈ ਆ। ਹਰਚਰਨ ਸਿੰਘ ਭੁੱਲਰ ਨੇ ਸਾਲ 2023 ਵਿੱਚ ਨਿਊ ਚੰਡੀਗੜ੍ਹ ਵਿੱਚ ਓਮੈਕਸ ਡਿਵੈਲਪਰ ਤੋਂ ਵੀ 1041.87 ਗਜ ਦਾ ਇੱਕ ਪਲਾਟ ਖਰੀਦਿਆ ਸੀ, ਜਿਸ ਦੀ ਕੀਮਤ 1.60 ਕਰੋੜ ਰੁਪਏ ਹੈ।
ਰਿਟਰਨ 'ਚ ਹਰਚਰਨ ਸਿੰਘ ਭੁੱਲਰ ਨੇ ਸੰਪਤੀਆਂ ਤੋਂ ਸਾਲਾਨਾ ਆਮਦਨ 11.44 ਲੱਖ ਰੁਪਏ ਦੱਸੀ ਹੈ। ਇਹ ਸਿਰਫ ਅਚਲ ਸੰਪਤੀ ਹੈ। ਸੀਬੀਆਈ ਵੱਲੋਂ ਬਰਾਮਦ ਕੀਤੀਆਂ ਗਈਆਂ ਜਿਹੜੇ ਘਰੋਂ ਸਮਾਨ ਮਿਲਿਆ, ਉਹਦੇ 'ਚ 2.5 ਕਿਲੋ ਸੋਨਾ, ਘੜੀਆਂ, ਗੱਡੀਆਂ ਆਦਿ ਦੀ ਕੀਮਤ ਜਿਹੜੀ ਵੱਖਰੀ ਆ। ਹੁਣ ਇੱਕ ਪਾਸੇ ਇੱਕ ਪਰਿਵਾਰ ਦੀ ਪ੍ਰਾਪਰਟੀ ਰਿਟਰਨ ਅਨੁਸਾਰ ਕੋਈ 38.5 ਲੱਖ ਰੁਪਏ ਆਮਦਨ ਬਣਦੀ, ਪਰ ਘਰੋਂ ਜਿਹੜਾ 7.5 ਕਰੋੜ ਰੁਪਈਆ ਮਿਲਣਾ ਜਾਂ ਲਗਜ਼ਰੀ ਗੱਡੀਆਂ ਤੇ ਲਗਜ਼ਰੀ ਜਿਹੜੀਆਂ ਘੜੀਆਂ ਮਿਲਣਾ, ਸ਼ਰਾਬ ਮਿਲਣੀ, ਹਥਿਆਰ ਮਿਲਣੇ, ਜਿੰਦਾ ਕਾਰਤੂਸ, ਇੱਕ ਅਫਸਰ ਆਪਣੇ ਘਰ ਦੇ ਵਿੱਚ ਇੰਨੇ ਜਿੰਦਾ ਕਾਰਤੂਸ 100-100 ਕਿਵੇਂ ਰੱਖ ਸਕਦਾ? ਇਹ ਸਾਰੇ ਜਿਹੜੇ ਨੇ ਸਵਾਲਾਂ ਦੇ ਘੇਰੇ ਦੇ ਵਿੱਚ ਆ। ਉਧਰ ਪਤਾ ਲੱਗਾ ਕਿਉਂਕਿ ਛੁੱਟੀਆਂ ਸੀ, ਛੁੱਟੀਆਂ ਤੋਂ ਬਾਅਦ ਸੀਬੀਆਈ ਨੇ ਇਸ ਜਾਂਚ ਦਾ ਦਾਇਰਾ ਵਧਾ ਦਿੱਤਾ। ਪੰਜਾਬ ਦੇ ਕਈ ਆਈਪੀਐਸ ਤੇ ਆਈਏਐਸ ਅਫਸਰਾਂ ਨੂੰ ਵੀ ਤਲਬ ਕੀਤਾ ਜਾ ਸਕਦਾ, ਕਿਉਂਕਿ ਜਿਹੜਾ ਦਲਾਲ ਹੈ ਕ੍ਰਿਸ਼ਾਨੂ ਸ਼ਾਰਦਾ, ਉਹਦੀ ਡਾਇਰੀ ਤੇ ਉਹਦੇ ਨੰਬਰ ਦੇ ਵਿੱਚੋਂ ਸੀਬੀਆਈ ਨੂੰ ਬਹੁਤ ਕੁਝ ਮਿਲਿਆ ਵਾ। ਇਹ ਵੀ ਗੱਲ ਸਾਹਮਣੇ ਆਈ ਹੈ। ਤੇ ਉਧਰ ਦੱਸਿਆ ਜਾ ਰਿਹਾ ਕਿ ਕਿਸੇ ਵੇਲੇ ਵੀ ਆ ਹਰਚਰਨ ਸਿੰਘ ਭੁੱਲਰ ਦੇ ਜਿਹੜੇ ਵੱਖ-ਵੱਖ ਬੈਂਕਾਂ ਦੇ ਵਿੱਚ ਲਾਕਰ ਨੇ, ਉਹ ਵੀ ਸੀਬੀਆਈ ਖੁਲਵਾ ਸਕਦੀ ਹੈ। ਦੂਜਾ, ਪਰਿਵਾਰਕ ਮੈਂਬਰਾਂ ਨੂੰ ਵੀ ਪੁੱਛਗਿੱਛ ਲਈ ਤਲਬ ਕੀਤਾ ਜਾ ਸਕਦਾ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।